ਅੱਛਾ, ਲੈਂਦਾ ਸਮਾਨ? ਚੱਲ ਕੋਈ ਗੱਲ ਨਹੀਂ, ਆ ਕੇ ਕਰਦੇ ਮੈਨੂੰ ਫੋਨ। ਚੱਲ ਮੈਂ ਬਾਅਦ ਚ ਕਰਦਾ ਤੈਨੂੰ। ਹੈਂ?
ਭਾਜੀ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਪੰਮ?
ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਸੀ ਕਿ ਤੁਹਾਨੂੰ ਪਤਾ ਬੱਚਿਆਂ ਦੇ ਵੀ ਹੁਣ ਸਕੂਲ ਦੇ ਐਡਮਿਸ਼ਨ ਦਾ ਹੋ ਗਿਆ ਟਾਈਮ, ਤੇ ਕਿਤਾਬਾਂ ਕਤੂਬਾਂ ਵੀ ਲੈਣ ਵਾਲੀਆਂ ਵਾ, ਤੇ ਖਰਚਾ ਪਾਣੀ ਸਾਨੂੰ ਚਾਹੀਦਾ ਸੀ।
ਤੇ ਪੰਮ, ਤੇਰੇ ਕੋਲ ਪੈਸੇ ਹੈ ਨਹੀਂ ਥੋੜੀ ਬਹੁਤੀ?
ਭਾਜੀ, ਮੇਰੇ ਕੋਲ ਪੈਸੇ ਕਿੱਥੋਂ ਆਉਣੇ ਆ? ਜੇ ਮੇਰੇ ਕੋਲ ਪੈਸੇ ਹੁੰਦੇ ਫਿਰ ਮੈਂ ਤੁਹਾਨੂੰ ਕਹਿਣਾ ਹੀ ਨਹੀਂ। ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਉਹ ਜਾਣ ਲੱਗਾ ਤੇ ਰੁਪਈਆ ਵੀ ਨਹੀਂ ਛੱਡ ਗਿਆ, ਸਗੋਂ ਵੱਧ ਦਾ ਸਾਨੂੰ ਕਰਜ਼ਾਈ ਹੋ ਗਏ ਆਪਾਂ। ਤੁਹਾਨੂੰ ਪਤਾ ਪਤਾ ਨਹੀਂ ਕਦੇ ਕਿਸੇ ਦੇ ਕਦੇ ਕਿਸੇ ਦੇ ਪੈਸੇ ਦੇਣੇ ਲੈਣੇ ਆ। ਕੋਈ ਨਾ ਕੋਈ ਰੋਜ਼ ਸੁਣਾ ਦਿੰਦਾ ਰਹਿੰਦਾ ਕਿ ਉਹਦੇ ਪੈਸੇ ਤੇ ਉਹਦੇ ਆ। ਹੁਣ ਇਹ ਰੱਬ ਜਾਣੇ ਕਿ ਕੀ ਖਾਂਦਾ ਸੀ ਤੇ ਕੀ ਨਹੀਂ ਖਾਂਦਾ, ਪਰ ਹੁਣ ਪੈਸਾ ਧੇਲਾ ਤੇ ਸਾਨੂੰ ਚੜ੍ਹਨ ਵਾਲਾ ਹੋ ਗਿਆ ਨਾ ਸਿਰ ਤੇ ਸਾਡੇ ਕਰਜ਼ਾ, ਤੇ ਉਹ ਵੀ ਸਗੋਂ ਥੋੜ੍ਹਾ ਬਹੁਤਾ ਵੇਖਣਾ ਹਿਸਾਬ ਕਿਤਾਬ ਕੋਈ।
ਪੰਮ, ਉਹ ਤੇਰੀ ਗੱਲ ਠੀਕ ਹੈ, ਤੈਨੂੰ ਪਤਾ ਪੈਸਾ ਬੜਾ ਔਖਾ ਬਣਦਾ ਵਾ, ਤੇ ਨਾ ਧਿਆਨ ਨਾਲ ਕਰ ਤੇ ਰਹੂੰਗਾ ਮੈਂ ਪਤਾ ਕਿ ਉਹ ਕਰਦੇ ਪਤਾ, ਤੇ ਸੋਚ ਸਮਝ ਕੇ ਖਰਚਣਾ ਖਰਚਣਾ ਪੈਸਾ, ਚੰਗਾ?
ਨਹੀਂ, ਉਹ ਤਾਂ ਚਲੋ ਕੋਈ ਗੱਲ ਨਹੀਂ, ਤੇ ਫਿਰ ਨਾ ਐਡਮਿਸ਼ਨਾਂ ਦੇ ਪੈਸੇ ਦੇ ਦਿਓ। ਮੈਂ ਇਹਨਾਂ ਦੇ ਨਾਲੇ ਐਡਮਿਸ਼ਨ ਕਰਵਾਉਣੀ ਆ, ਨਾਲੇ ਇਹਦੇ ਬੁੱਕਸ ਲੈਣ ਵਾਲੀਆਂ, ਤੇ ਚਲੋ ਉਹ ਨਿੱਕਾ ਮੋਟਾ ਖਰਚਾ ਤੇ ਨਿਕਲ ਜੂਗਾ।
ਚੱਲ ਕੋਈ ਨੀ, ਮੈਂ ਨਿਕਲਿਆ ਚੱਲਿਆ ਵਾਂ, ਤੇ ਕੋਈ ਨਹੀਂ ਕਰਕੇ ਉਹਨਾਂ ਪਤਾ ਮੈਂ ਲੈਣ ਵਾਲੇ ਮੇਰੇ ਕਿਸੇ ਕੋ ਪੈਸੇ। ਤੇ ਜੇ ਮਿਲਦੇ ਆ ਤੇ ਫਿਰ ਮੈਂ ਕੋਈ ਗੱਲ ਨਹੀਂ ਤੈਨੂੰ ਆਖ ਦੇਣਾ ਹੈ।
ਠੀਕ ਆ, ਠੀਕ। ਆਹੋ, ਦੇ ਦਿਓ ਫਿਰ, ਦੇ ਵੀ ਦਿਓ। ਤੁਹਾਨੂੰ ਪਤਾ ਕਿ ਵੀਹ ਵੀਹ ਕੁ ਹਜ਼ਾਰ ਰੁਪਈਆ ਤੇ ਚਾਹੀਦਾ ਹੀ ਚਾਹੀਦਾ ਵਾ।
ਵੀਹ ਹਜ਼ਾਰ?
ਹਾਂਜੀ, ਐਡਮਿਸ਼ਨਾਂ ਵੀ ਹੋਣ ਵਾਲੀਆਂ ਵਾ, ਤੇ ਇਹਨਾਂ ਦੇ ਪਹਿਲੇ ਪੇ- ਪੈ- ਪੈਸੇ ਵੀ ਹਲੇ ਰਹਿੰਦੇ ਸੀ, ਪੇਪਰ ਪਤਾ ਨਹੀਂ ਐਰਕਾ ਕਿੱਦਾਂ ਤੁਹਾਨੂੰ ਪਤਾ ਦਵਾਏ ਉਹਨਾਂ ਨੇ, ਪਹਿਲਾਂ ਵੀ ਬਕਾਇਆ ਰਹਿ ਗਿਆ ਸੀ ਇਹਨਾਂ ਦਾ, ਤੇ ਉਹ ਵੀ ਪੈਸੇ ਉਹ ਮੰਗਣ ਡੇ ਆ। ਤੇ ਇਸ ਕਰਕੇ ਮੈਨੂੰ ਪੈਸੇ ਦੇ ਦਿਓ ਥੋੜ੍ਹੇ ਜਿਹੇ, ਤੇ ਬਾਕੀ ਵੀ ਜਿਹੜਾ ਹਿਸਾਬ ਆ ਨਾ, ਫਿਰ ਤੁਸੀਂ ਭਾਵੇਂ ਫਸਲਵਾੜੀ ਚੋਂ ਕਰ ਲਿਆ ਕਰੋ ਕੋਈ ਨਾ ਕੋਈ ਹਿਸਾਬ।
ਉਹ ਚੱਲ ਕੋਈ ਟੈਨਸ਼ਨ ਨਾ ਲੈ, ਜਿਹੜੇ ਲੱਗਣੇ ਫਿਰ ਲੱਗਣੇ ਹੀ ਆ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਹੁਣ ਫੀਸਾਂ ਵੀ ਜ਼ਰੂਰੀ ਬੱਚੇ ਦੀਆਂ।
ਹਾਂਜੀ।
ਚੱਲ ਮੈਂ ਕੋਈ ਨਹੀਂ, ਮੈਂ ਨਿਕਲਦਾ ਵਾਂ, ਤੇ ਜਾ ਤੂੰ ਟੈਨਸ਼ਨ ਨਾ ਲੈ, ਮੈਂ ਲੈ ਆਉਣਾ ਫਿਰ।
ਚਲੋ ਠੀਕ।
ਮਿਲਦੇ ਆ ਫਿਰ, ਮੈਂ ਦੱਸ ਦੂੰਗਾ ਅਗਲੇ।
ਠੀਕ।
ਆਹੋ, ਚੱਲ ਠੀਕ ਆ। ਲੈ, ਕਹਿੰਦੀ ਇਹ ਜੀ ਵੀਹ ਹਜ਼ਾਰ ਰੁਪਈਆ ਚਾਹੀਦਾ, ਤੇ ਕਿੱਡੇ ਵੀਹ ਰੁਪਈਏ ਹੁੰਦੇ ਆ। ਉਹ ਤੋਂ ਫਸਲਵਾੜੀ ਦਾ ਹਿਸਾਬ ਪੁੱਛਣ ਦੀ ਸਾਰਾ ਮੈਨੂੰ। ਐਵੇਂ ਨਹੀਂ ਪੂਜਾ ਇਹਦੇ ਨਾਲ ਚਿੜਦੀ, ਕੰਮ ਇਹਦੇ ਵੱਖਰੇ ਹੀ ਆ। ਚੱਲ ਕੋਈ ਗੱਲ ਨਹੀਂ, ਦੱਸਦਾ ਜਾ ਕੇ ਪੂਜਾ ਨੂੰ ਮੈਂ। ਪੈਸੇ ਏਡੀ ਛੇਤੀ ਥੋੜੀ ਮਿਲ ਜਾਣੇ ਇਹਨੂੰ, ਖੇਡ ਥੋੜੀ ਪੈਸੇ। ਚੱਲ ਕਰਦਾ ਗੱਲ ਇਹਦੇ ਨਾਲ ਜਾ ਕੇ ਪੂਜਾ ਨਾਲ। ਵੇਖ ਹਾਂ ਕਿਹੜੇ ਘੋੜੇ ਵੇਚ ਕੇ ਸੁੱਤੀ ਆ ਉਹ ਪੂਜਾ।
ਹਾਏ ਹਾਏ, ਕੀ ਗੱਲ ਹੋ ਗਈ ਆ?
ਉਹ ਤੂੰ ਤੇ ਚੰਗਾ ਸੁੱਤੀ ਪਈ ਆ ਨਾ, ਮੇਰੀ ਤਾਂ ਨੀਂਦ ਆਤੀ ਫੜ ਕੇ ਉਹਨੇ।
ਕਿੰਨੇ ਨੀਂਦ ਡਾਤੀ ਆ? ਕੀ ਹੋ ਗਿਆ ਨਾਲੇ ਇੰਨੀ ਉੱਚੀ ਉੱਚੀ ਰੌਲਾ ਪਾਣ ਡਏ ਹੋ? ਮਸਾਂ ਹੀ ਅੱਖ ਲੱਗੀ ਸੀ ਮੇਰੀ। ਇੱਕ ਤਾਂ ਤੁਸੀਂ ਨੀ ਮੈਨੂੰ ਕਿਤੇ ਬਹਿਣ ਦਿੰਦੇ ਚੈਨ ਨਾਲ।
ਉਹ ਚੈਨ ਨਾਲ ਕਿ ਤੈਨੂੰ ਬਹਿ ਦਵਾਂ, ਮੈਂ ਚੱਲਿਆ ਕੰਮ।
ਹਾਂ।
ਉਹ ਮਗਰੋਂ ਪੰਮ ਨੇ ਆਵਾਜ਼ ਮਾਰ ਲਈ, ਉਹ ਕਹਿੰਦੀ ਮੈਨੂੰ ਵੀਹ ਹਜ਼ਾਰ ਰੁਪਏ ਚਾਹੀਦਾ ਵਾ, ਮੈਂ ਫੀਸਾਂ ਤਾਰਨੀਆਂ ਕੁੜੀਆਂ ਦੀਆਂ।
ਵੀਹ ਹਜ਼ਾਰ ਰੁਪਈਆ ਚਾਹੀਦਾ ਵਾ?
ਆਹੋ।
ਇਹਨੇ ਵੀਹ ਹਜ਼ਾਰ ਰੁਪਈਆ ਕੀ ਕਰਨਾ ਵਾ?
ਉਹ ਕਹਿਣ ਡਈ ਫੀਸਾਂ ਤਾਰਨੀਆਂ ਵਾ।
ਫੀਸਾਂ ਤਾਰਨੀਆਂ ਵਾ? ਅਸੀਂ ਠੇਕਾ ਲਿਆ ਵਾ ਹੁਣ ਇਹਦੀਆਂ ਫੀਸਾਂ ਦਾ ਵੀ? ਹੱਦ ਹੋ ਗਈ ਇਹਦੇ ਵਾਲੀ, ਇਹ ਤਾਂ ਦਿਨੋਂ ਦਿਨ ਸਿਰ ਤੇ ਚੜਦੀ ਜਾਣ ਡਈ ਆ। ਕਿੱਥੇ ਗਈ ਐ ਇਹ? ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆ ਨਾ, ਐਸੇ ਕਰਕੇ ਮੈਂ ਤੁਹਾਨੂੰ ਕਹਿੰਨੀ ਆ ਵੀ ਥੋੜਾ ਜਿਹਾ ਸੰਭਲ ਕੇ ਚੱਲਿਆ ਕਰੋ, ਪਰ ਨਾ ਤੁਸੀਂ ਵੀ ਮੇਰੇ ਕਿੱਥੇ ਮੰਨਦੇ ਹੋ। ਤੁਸੀਂ ਵੀ ਕਹਿੰਦੇ ਹੋ ਨਹੀਂ ਮੇਰੀ ਭਰਜਾਈ ਆ, ਬੱਚਿਆਂ ਦਾ ਖੂਨ ਆ, ਨਿਆਣੇ ਆ ਨਿੱਕੇ ਨਿੱਕੇ।
ਉਹ ਚੱਲ ਉਹ ਤੇ ਗੱਲ ਠੀਕ ਆ, ਉਹਨੇ ਹੁਣ ਫੀਸਾਂ ਤਾਰਨੀਆਂ ਤੇ ਮੈਂ ਉਹਨੂੰ ਹਾਂ ਕਰ ਬੈਠਾ ਵਾਂ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਜਾਣਾ ਵਾਂ ਤੇ ਲੈ ਆਉਣਾ ਪੈਸੇ।
ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਹਾਂ ਕਿ ਤੁਸੀਂ ਬਿਨਾਂ ਪੁੱਛੇ ਹਾਂ ਕਿੱਦਾਂ ਕਰ ਆਏ? ਤੁਸੀਂ ਕਿਹਨੂੰ ਪੁੱਛ ਕੇ ਹਾਂ ਕੀਤੀ ਹੈ? ਤੁਸੀਂ ਮੈਨੂੰ ਦੱਸਿਆ? ਮੇਰੇ ਨਾਲ ਗੱਲ ਕੀਤੇ ਤੋਂ ਬਿਨਾਂ ਹੀ ਤੁਸੀਂ ਉਹਨੂੰ ਕਹਿ ਆਏ ਆ ਵੀ ਮੈਂ ਤੈਨੂੰ ਵੀਹ ਹਜ਼ਾਰ ਰੁਪਇਆ ਫੜਾ ਦਿੰਨਾ ਵਾ। ਐਦਾਂ ਕਿੱਦਾਂ ਤੁਸੀਂ ਪੈਸੇ ਦੇ ਦੋਗੇ?
ਉਹ ਫੀਸਾਂ ਤਾਰਨੀਆਂ ਹੁਣ, ਉਹ ਕੰਮ ਤੇ ਤੈਨੂੰ ਪਤਾ ਜ਼ਰੂਰੀ ਉਹਦਾ, ਤੇ ਇਹ 'ਚ ਫਿਰ ਹਾਂ ਕਰਨ ਵਾਲੀ ਕਿਹੜੀ ਗੱਲ ਆ, ਕੰਮ ਤਾਂ ਹੁਣ ਕਰਨਾ ਪੈਣਾ ਉਹਦਾ।
ਕੰਮ ਕਿਹੜਾ ਕਰਨਾ ਪੈਣਾ ਵਾ? ਉਹਨੂੰ ਕਹ ਚੁੱਪ ਕਰਕੇ ਨਾ ਤੇ ਨਿਆਣੇ ਪਾ ਸਰਕਾਰੀ ਸਕੂਲੇ, ਠੀਕ ਆ ਨਾ? ਸਾਡੇ ਕੋਲ ਨਹੀਂ ਇੰਨੇ ਖਰਚੇ ਚੁੱਕੇ ਜਾਂਦੇ।
ਉਹ ਫੀਸਾਂ ਦੇ ਵੀ ਖਾਧੀ ਗੜੀ, ਉਹਦੇ ਫਸਲ ਦਾ ਵੀ ਹਿਸਾਬ ਪੁੱਛਣ ਡਈ ਮੇਰੇ ਤੋਂ, ਕਹਿੰਦੀ ਜਿਹੜੀ ਫਸਲ ਆਉਣ ਵਾਲੀ ਆ ਉਹ ਤੋਂ ਕਰ ਕੁਰ ਲਿਓ।
ਹਾਏ ਮੈਂ ਮਰ ਜਾਣੀ, ਕਿੰਨੀ ਤੇਜ਼ ਜਨਾਨੀ ਆ। ਵੇਖ ਲਾ ਓਦਾਂ ਵੈਸੇ ਤੁਸੀਂ ਇਹਨੂੰ ਕਹਿੰਦੇ ਸੀ, ਨਹੀਂ ਉਹ ਬੜੀ ਭੋਲੀ ਆ, ਉਹਨੂੰ ਨਹੀਂ ਪਤਾ ਹੈਗਾ, ਉਹ ਏਦਾਂ ਤੇ ਉਹ ਏਦਾਂ ਵਾ। ਵੇਖ ਲੋ ਉਂਗਲੀ ਨਾ ਅੰਦਰ ਖਾਤੇ ਸਾਰੇ ਹਿਸਾਬ ਕਿਤਾਬ ਰੱਖਦੀ ਆ। ਸਾਡੇ ਵਰਗਿਆਂ ਨੂੰ ਤੇ ਉਹਨੇ ਸ਼ਦਾਈ ਬਣਾਏ ਦਾ ਵਾ। ਅਗਲੀ ਨਿਆਣੇ ਵੀ ਚੰਗੇ ਸਕੂਲ 'ਚ ਪਾ ਕੇ ਬੈਠੀ ਦੀ ਆ, ਐਸੇ ਕਰਕੇ ਤੇ ਉਹ ਕੰਮ ਧੰਦਾ ਨਹੀਂ ਕਰਦੀ ਕੋਈ ਵੀ ਘਰ 'ਚ। ਕੱਲੀ ਨੇ ਮੈਂ ਕੰਮ ਕਰਨਾ ਹੁੰਦਾ ਵਾ, ਮਾਸਾ ਨਹੀਂ ਉਹਨੇ ਕੰਮ ਮੇਰੇ ਨਾਲ ਕਰਾਉਣਾ ਹੁੰਦਾ ਵੀ ਇਹਨਾਂ ਨੇ ਇਹੋ ਕਰਨ ਸਾਰਾ ਕੁਛ।
ਉਹ ਚੱਲ ਤੂੰ ਐਵੇਂ ਨਾ ਗੱਪਾਂ ਜਿਹੀਆਂ ਮਾਰੀ ਜਾ, ਹੈ ਵੀ ਕੰਮ ਤੇ ਉਹੀ ਕਰਦੀ ਆ, ਤੈਨੂੰ ਪਤਾ ਹੀ ਸਾਰਾ, ਐਵੇਂ ਨਾ ਐਵੇਂ ਲ- ਇਲਜ਼ਾਮ ਲਾਈ ਜਾ ਉੱਤੇ ਜਿਹੜੀ ਗੱਲ।
ਨੀ ਕਾਹਦੇ ਇਲਜ਼ਾਮ ਲਾਈ ਜਾ? ਤੁਹਾਨੂੰ ਨੀ ਨਾ ਪਤਾ ਹੈਗਾ, ਤੁਸੀਂ ਤੇ ਚਲ ਜਾਂਦੇ ਹੋ ਸਵੇਰੇ ਨੌਂ ਵਜੇ ਨਾ ਘਰੋਂ, ਤੇ ਅਗਲੀ ਨੇ ਤੇ ਬਹਿਣਾ ਅੰਦਰ ਮਾਨ ਨਾਲ ਤੁਹਾਡੇ ਸਾਹਮਣੇ ਕੰਮ ਕਰਦੀ ਆ ਉਹ, ਮੁੜ ਕੇ ਨਹੀਂ ਕਰਦੀ ਉਹ, ਠੀਕ ਆ ਨਾ?
ਉਹ ਚੱਲ ਉਹ ਗੱਲ ਛੱਡ, ਹੁਣ ਮੈਂ ਪੈਸਿਆਂ ਦੀ ਜਿਹੜੀ ਗੱਲ ਕੀਤੀ, ਮੈਂ ਹੁਣ ਕਿੱਥੋਂ ਲਿਆ ਕੇ ਦੇਵਾਂ ਉਹਨੂੰ? ਮੈਂ ਤਾਂ ਕਹਿ ਬੈਠਾ।
ਚੁੱਪ, ਮੈਂ ਤੁਹਾਨੂੰ ਦੱਸਾਂ, ਚੁੱਪ ਕਰਕੇ ਨਾ ਉਹਨੂੰ ਬਹਾਨਾ ਮਾਰ ਦੋ। ਉਹਨੂੰ ਕਹੋ ਮੈਨੂੰ ਨੀ ਕਿਤੋਂ ਵੀ ਪੈਸੇ ਪੋਹੇ ਮਿਲੇ, ਠੀਕ ਆ? ਤੇ ਨਿਆਣੇ ਜਿਹੜੇ ਆ ਨਾ ਪੰਮ ਚੁੱਪ ਕਰਕੇ ਤੇ ਸਰਕਾਰੀ ਸਕੂਲ 'ਚ ਪਾ, ਸਾਡੇ ਕੋਲ ਨੀ ਇੰਨੇ ਖਰਚੇ ਝੱਲੇ ਜਾਣੇ। ਅਸੀਂ ਹੁਣ ਉੱਥੇ ਆਪਣਾ ਵੇਖਾਂਗੇ ਕਿ ਜਾਂ ਇਹਦਾ ਵੇਖਾਂਗੇ, ਇਹ ਦੱਸੋ ਪਹਿਲਾਂ ਮੈਨੂੰ। ਇੱਕ ਤਾਂ ਤੁਸੀਂ ਵੀ ਪਤਾ ਨਹੀਂ ਮੋਟੇ ਦਿਮਾਗ ਤੋਂ ਕੰਮ ਕਿਉਂ ਲੈਂਦੇ ਆ, ਸਿੱਧਾ ਹੀ ਜਾ ਕੇ ਤੇ ਉਹਨੂੰ ਹਾਂ ਕਰਕੇ ਆ ਗਏ ਆ। ਇੰਨੀ ਵਧੀਆ ਮੇਰੀ ਨੀਂਦ ਹੀ ਮੈਨੂੰ ਆਈ ਦੀ, ਮੈਨੂੰ ਤੇ ਅੱਗ ਲਾ ਕੇ ਰੱਖਤੀ ਹੈ ਤੁਸੀਂ ਸਣੀ ਕੱਪੜੀ।
ਚੱਲ ਫਿਰ ਮੈਂ ਬਹਾਨਾ ਮਾਰ ਦੂੰ ਉਹਨੂੰ ਕੋਈ ਹੋਰ ਨਾ, ਫਿਰ ਕੀ ਕਹਿਣਾ ਵਾ।
ਆਣ ਕੇ ਨਾ ਜਦੋਂ ਸ਼ਾਮਾਂ ਨੂੰ ਆਓਗੇ ਨਾ ਕੰਮ ਤੋਂ, ਤੇ ਉਦੋਂ ਮੇਰੇ ਨਾਲ ਗੱਲ ਕਰਿਓ, ਫਿਰ ਮੈਂ ਇਹਨੂੰ ਵੇਹਨੀ ਆ ਭਲਾ ਕਹਿੰਦੀ ਕੀ ਆ ਇਹ।
ਆਹੋ।
ਮਗਰੋਂ ਮੈਂ ਇਹਨੂੰ ਸਹਿਜੇ ਨਾਲ ਕਵਾਂਗੀ ਵੀ ਨਿਆਣਿਆਂ ਨੂੰ ਸਰਕਾਰੀ ਸਕੂਲੇ ਐਡਮਿਸ਼ਨ ਦਵਾ ਕੇ ਲਿਆ, ਠੀਕ ਆ?
ਚੱਲ ਠੀਕ ਆ, ਜੇ ਪੁੱਛੂਗੀ ਨਾ ਮੈਨੂੰ ਹੁਣ ਫਿਰ ਮੈਂ ਮਾਰ ਦੂੰ ਕੋਈ ਬਹਾਨਾ, ਫਿਰ ਹੋਰ ਕੀ ਕਹਿਣਾ।
ਆਹ ਤੁਸੀਂ ਕਹਿ ਦਿਓ ਕਿ ਮੈਂ ਜਿਹਦੇ ਕੋਲ ਲੈਣੇ ਸੀ ਨਾ ਮੈਨੂੰ ਨਹੀਂ ਮਿਲੇ ਹੈਗੇ, ਉਹ ਕਹਿੰਦਾ ਹਜੇ ਮੈਨੂੰ ਅਹ, ਲੱਗ ਜਾਣਾ ਟਾਈਮ।
ਚੱਲ ਠੀਕ ਆ ਫਿਰ।
ਆਹੋ।
ਸੌਣਾ ਸੌਣਾ ਤੂੰ ਘੜੀ।
ਮੈਂ ਹੁਣ ਕ- ਸਵਾਹ ਦਾ ਸੋਣਾ ਵਾ? ਅੱਗ ਲਾ ਕੇ ਰੱਖਤੀ ਤੁਸੀਂ ਮੈਨੂੰ ਹੁਣ ਸੌਲਾ ਸੌਲਾ ਸੌਲਾ। ਪਹਿਲਾਂ ਜੇ ਹੈ ਉਹ ਕੰਮ ਪਹਿਲਾਂ ਕੀਤੇ ਹੁੰਦੇ ਨਾ, ਪਹਿਲਾਂ ਹੀ ਉਹਨੂੰ ਖਿੱਚ ਕੇ ਰੱਖਦੇ ਤੇ ਆਹ ਨੌਬਤ ਨਹੀਂ ਸੀ ਆਉਣੀ।
ਹੁਣ ਤੁਸੀਂ ਮੈਨੂੰ ਆਣ ਕੇ ਡਹਿ ਪਏ ਆ ਸੁਣਾਉਣ, ਉਦੋਂ ਦੇ ਮੇਰੇ ਮਗਰ ਲੱਗੇ ਹੁੰਦੇ ਤੇ ਆਹ ਕੰਮ ਹੀ ਨਹੀਂ ਸੀ ਹੋਣੇ। ਜਾਓ ਚਲ ਜਾਓ ਹੁਣ ਕੰਮ ਤੇ, ਲੇਟ ਹੁੰਦੇ ਜਾਣ ਡੇ ਆ, ਉੱਥੇ ਵੀ ਮੁੜ ਕੇ ਪੈਸੇ ਕਟਾਉਣੇ ਆ।
ਚੱਲ ਠੀਕ ਆ ਫਿਰ।
ਉੱਥੇ ਵੀ ਦੋ ਘੰਟੇ ਲੇਟ ਹੋ ਗਏ ਤੇ ਅਗਲਿਆਂ ਨੇ ਪੈਸੇ ਕੱਟ ਲੈਣੇ ਤਨਖਾਹ ਚੋਂ। ਨਹੀਂ ਗਈ ਕਿੱਥੇ ਆਏ? ਇਹਨੂੰ ਤੇ ਹੁਣ ਮੈਂ ਦੱਸਦੀ ਆ ਨਾ ਜਰਾ ਕੁ। ਇਹਨੂੰ ਵੀਹ ਹਜ਼ਾਰ ਰੁਪਈਆ ਵੇਖੀ ਮੈਂ ਕਿੱਦਾਂ ਦਿੰਨੀ ਆ। ਹੈ ਕਿੱਥੇ ਆ, ਮੈਨੂੰ ਲੱਭ ਲੈਣ ਦੇ ਸਹੀ। ਆਓ ਵੇਖ ਕਿੱਥੇ ਪਹੁੰਚੀ ਆ ਗੋਹਾ ਲੈਣ। ਬੰਦਾ ਪੁੱਛੇ ਵੀ ਤੂੰ ਆਪਣੀ ਹਵੇਲੀ ਚੋਂ ਲੈ ਹਾਂ, ਲੋਕਾਂ ਦੇ ਡੰਗਰਾਂ ਥੱਲੇ ਡਈ ਆ ਗੋਹਾ ਇਕੱਠਾ ਕਰਨ। ਇਹਨੂੰ ਤਾਂ ਮੈਂ ਦੱਸ ਕੇ ਆਉਣੀ, ਖਲੋ ਜਾ ਜਰਾ।
ਇੰਨਾ ਕੁ ਤੇ ਆਹ ਗੋਹਾ ਹੈਗਾ ਵਾ, ਪਰ ਇੰਨੇ ਗੋਹੇ ਨਾਲ ਸਰਨਾ ਨਹੀਂ ਆ। ਚੱਲ ਥੋੜਾ ਜਿਹਾ ਆਪਣੀਆਂ ਹਵੇਲੀਆਂ ਵੇਖ ਲੂੰਗੀ, ਇੰਨਾ ਕੁ ਤੇ ਪਹਿਲਾਂ ਵੇਖਾਂ, ਇਹ ਤੇ ਪਾਵਾਂ ਫਿਰ।
ਤੇ ਖਲੋ ਜਾ ਨੀ, ਮੇਰੀ ਗੱਲ ਸੁਣ, ਇੱਥੇ ਕੀ ਕਰਨ ਡਈ ਆ?
ਦੀਦੀ, ਗੋਹਾ ਨਾ ਹਵੇਲੀ ਥੋੜਾ ਹੀ ਆਪਣੀ, ਤੇ ਮੈਂ ਸੋਚਿਆ ਚੱਲ ਚਾਚੇ ਦੀ ਹਵੇਲੀਆਂ ਥੋੜਾ ਜਿਹਾ ਲੈ ਜਾਂਦੀ ਆ ਤੇ ਸਵਾਰ ਨਾਲ ਫਿਰ ਜੂਗਾ, ਫਿਰ ਬਿਲਕੁਲ ਹੀ ਬੇਕਾਰ ਗੋਹਾ ਕੀ ਫੇਰਨਾ ਵਾ।
ਚਾਚੇ ਦੀ ਹਵੇਲੀਓਂ ਲੈ ਜੰਨੀ, ਚਾਚੀ ਆ ਗਈ ਨਾ ਉਹਨੇ ਹਵੇਲੀ ਚੋਂ ਤੈਨੂੰ ਧੱਕੇ ਮਾਰ ਕੇ ਕੱਢਣਾ ਆ। ਆ ਗਈ ਤੂੰ ਵੱਡੀ ਚਾਚੀ ਦੀ ਹਵੇਲੀ ਤੇ ਗੋਹਾ ਲੈਣ। ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਜਿੰਨਾ ਕੁ ਹੈਗਾ ਸੀ ਉਨਾ ਕੁ ਫੇਰ ਲੈਂਦੀਆਂ ਵਾ ਹੈ? ਉਹ ਹੀ ਮੈਨੂੰ ਲੱਗਦਾ ਤੈਨੂੰ ਫਿਰਨ ਦੀ ਆਦਤ ਪਈ ਆ, ਕਦੀ ਤੂੰ ਉਧਰ ਨੂੰ ਮੂੰਹ ਚੁੱਕ ਕੇ ਤੁਰ ਪੈਨੀ, ਕਦੀ ਤੂੰ ਉਧਰ ਨੂੰ ਚੋਰ ਤੁਰ ਪੈਨੀ ਆ। ਹੱਦ ਹੀ ਹੋ ਗਈ ਏ ਤੇਰੇ ਵਾਲੀ, ਤੂੰ ਤੇ ਬਿਲਕੁਲ ਹੀ ਸ਼ਰਮ ਲਾ ਛੱਡੀ ਆ।
ਹੈ ਤਾਂ ਸਹੀ ਹੈ ਦੀਦੀ, ਤੇ ਪਰ ਗੋਹਾ ਥੋੜਾ ਇਹਦੇ ਵਿੱਚ ਮਿੱਟੀ ਵੀ ਪਾਉਂਦੀ ਨਾ ਤੇ ਉਹ ਬੇਕਾਰ ਫੇਰਨਾ, ਫੇਰ ਖਰਾਬ ਹੋ ਜਾਣਾ ਈ। ਜਾਂ ਫਿਰ ਤੁਸੀਂ ਰੁਕ ਜਾਓ ਦੋ ਦਿਨ ਤੇ ਆਪਣੇ ਹਵੇਲੀਓਂ ਗੋਹਾ ਦੋ ਦਿਨ ਇਕੱਠਾ ਕਰ ਲੈਣਾ, ਫਿਰ ਸਵਾਰ ਨਾਲ ਫੇਰ ਲੂੰਗੀ।
ਆਹੋ, ਅੱਗੇ ਤੂੰ ਤੇ ਬਹਾਨੇ ਲੱਭਣ ਡਈ ਸੀ। ਚੱਲ ਤੁਰ ਗਾਂਹ ਉਧਰ, ਤੈਨੂੰ ਤੇ ਮੈਂ ਘਰ ਜਾ ਕੇ ਦੱਸਣੀ ਆ ਮਜ਼ਾ। ਨਾਲੇ ਤੂੰ ਮੇਰੀ ਗੱਲ ਸੁਣ, ਤੂੰ ਗੱਲਾਂ ਕਿਹੜੀਆਂ ਵੰਨ ਸੋਨੀਆਂ ਕਰਦੀ ਫਿਰਦੀ ਐ? ਨਾਲੇ ਤੂੰ ਮੇਰੀ ਗੱਲ ਸੁਣ, ਤੂੰ ਗੱਲਾਂ ਕਿਹੜੀਆਂ ਵੰਨ ਸੋਨੀਆਂ ਕਰਦੀ ਫਿਰਦੀ ਐ ਵਿਪਨ ਨਾਲ?
ਦੀਦੀ, ਇੱਥੇ ਗਲੀ ਦੇ ਵਿੱਚ ਵਾਂ, ਚਲ ਆਜੋ, ਮੈਂ ਗੋਹਾ ਬਾਅਦ ਚ ਲੈ ਜਾਂਦੀ ਹਾਂ।
ਹੈਂ? ਆਹੋ ਗਲੀ ਦੇ ਵਿੱਚ ਵਾਂ। ਪਹਿਲਾਂ ਤੈਨੂੰ ਆਉਣ ਲੱਗੀ ਨੂੰ ਨਾ ਸ਼ਰਮ ਆਈ ਵੀ ਮੈਂ ਕਿਸੇ ਦੀ ਹਵੇਲੀ ਤੇ ਚੱਲੀ ਆ? ਹੁਣ ਜੋ ਉਧਰੋਂ ਉਧਰ ਹੀ ਉਧਰ ਉਧਰ ਹੀ ਚਾਂਗਾ ਲਾਉਣ ਡਈ ਆ, ਕਦੀ ਉਧਰ ਨੂੰ ਝਾਤੀਆਂ ਮਾਰਦੀ, ਕਦੀ ਉਧਰ ਨੂੰ ਮਾਰਦੀ ਆ। ਚੱਲ ਉਧਰ ਬੰਦਿਆਂ ਵਾਂਗੂ ਨਾਲ ਤੁਰ ਪਾ ਮੇਰੇ, ਮੈਂ ਤੈਨੂੰ ਦੱਸਾਂ, ਤੂੰ ਜਲੂਸ ਕੱਢਿਆ ਸਾਡਾ ਵੀ ਨਾਲ।
ਹਾਏ, ਹੁਣ ਪਤਾ ਨਹੀਂ ਇਹਨੇ ਕੀ ਕਹਿਣਾ ਵਾ, ਹੁਣ ਪਤਾ ਨਹੀਂ ਕੀ ਗੱਲ ਹੋ ਗਈ ਹੋਣੀ ਆ। ਮੈਂ ਤੇ ਕੁਝ ਕਿਹਾ ਵੀ ਨਹੀਂ ਇਹਨੂੰ, ਤੇ ਦੀਦੀ ਕਿੰਨੇ ਗੁੱਸੇ 'ਚ ਵਾ। ਮੈਨੂੰ ਲੱਗਦਾ ਭਾਜੀ ਨੇ ਸਾਰੀ ਗੱਲ ਨਾ ਦੀਦੀ ਨੂੰ ਦੱਸਤੀ ਆ, ਉਹ ਮੁੜ ਕੇ ਵੀ ਵਾਪਸ ਆਏ ਸੀ। ਪਰ ਨਹੀਂ, ਉਹ ਇਸ ਤਰ੍ਹਾਂ ਨਹੀਂ ਕਰ ਸਕਦੇ। ਉਹ ਤੇ ਜੋਤ ਉਹਨਾਂ ਨੂੰ ਪਿਆਰ ਹੀ ਬੜਾ ਕਰਦੇ ਆ, ਨਾਲੇ ਮੇਰੀ ਵੀ ਬੜੀ ਇੱਜ਼ਤ ਕਰਦੇ ਆ, ਉਹ ਨਹੀਂ ਦੱਸ ਸਕਦੇ। ਹੁਣ ਪਤਾ ਨਹੀਂ ਕੀ ਬਣਨਾ ਵਾ, ਕਿਹੜੀ ਗੱਲ ਦਾ ਗੁੱਸਾ ਪੂਜਾ ਦੀਦੀ ਨੂੰ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਹੁਣ ਤੂੰ ਹੀ ਆ, ਤੂੰ ਹੀ ਮੈਨੂੰ ਬਚਾਉਣ ਵਾਲਾ ਵਾ। ਮੈਨੂੰ ਬਹੁਤ ਡਰ ਲੱਗਣ ਡਿਆ ਦੀਦੀ ਕੋਲੋਂ।
ਛੇਤੀ ਤੁਰ ਪਾ ਹੁਣ ਗਾਂਹ। ਕਿੱਦਾਂ ਹੌਲੀ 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 ਬੋਚ ਬੋਚ ਪੈਰ ਡਈ ਆ ਧਰਨ ਤੂੰ।
ਇਹਨੂੰ ਸੁੱਟ ਇੱਧਰ ਪਹਿਲਾਂ, ਇੱਧਰ ਆ ਜਰਾ ਕੁ। ਤੂੰ ਜਿਹੜਾ ਬਹੁਤਾ ਵਕਤ ਪਾਇਆ ਨਾ, ਥੋੜੀ ਬਹੁਤੀ ਆਪਣੇ ਆਪ ਸ਼ਰਮ ਕਰ ਲਿਆ ਕਰ। ਹੱਦ ਹੀ ਹੋ ਗਈ ਆ ਤੇਰੇ ਵਾਲੀ ਤੇ, ਫੜ ਕੇ ਜਲੂਸ ਕੱਢ ਕੇ ਰੱਖਿਆ ਤੂੰ ਸਾਡਾ ਸਾਰੇ ਪਿੰਡ ਦੇ ਵਿੱਚ। ਲੋਕੀ ਆਂਢ ਗੁਆਂਢ ਵੇਖਦੇ ਹੋਣਗੇ ਤੇ ਕੀ ਕਹਿੰਦੇ ਹੋਣਗੇ?
ਦੀਦੀ, ਹੁਣ ਮੈਂ ਕਿਹੜੀ ਗਲਤੀ ਕਰਤੀ ਆ? ਤੁਸੀਂ ਜਿੱਦਾਂ ਆਂਦੇ ਮੈਂ ਉਦਾਂ ਤੁਹਾਡੀ ਗੱਲ ਮੰਨਣ ਡਈ ਆ। ਮੈਂ ਤਾਂ ਘਰ ਦਾ ਕੰਮ ਭੱਜ ਭੱਜ ਕੇ ਨਿਬੇੜਿਆ ਕਿ ਚੱਲ ਗੋਹੇ ਦਾ ਕਰ ਲੈਨੀ ਆ। ਹੁਣ ਮੇਰਾ ਕਸੂਰ ਕੀ ਆ?
ਤੇਰਾ ਕਸੂਰ ਤੇ ਹੈ ਹੀ ਕੋਈ ਨਹੀਂ ਆ, ਕਸੂਰ ਤੇ ਸਾਰਾ ਸਾਡਾ ਆ। ਸਾਡੇ ਕਰਮ ਸੜ ਗਏ ਆ। ਜਿੱਦਣ ਦੀ ਤੂੰ ਵਿਆਹ ਕੇ ਆਈ ਆ ਨਾ, ਸਾਰੇ ਘਰ ਦਾ ਬੇੜਾ ਗਰਕ ਕਰ ਛੜਿਆ ਤੂੰ। ਤੂੰ ਤੇ ਜੱਖਣਾ ਹੀ ਵੱਢ ਛੜੀ ਆ ਘਰ ਦੀ। ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਵੀਹ ਹਜ਼ਾਰ ਰੁਪਇਆ ਲੈ ਕੇ ਕਿੱਥੇ ਜਾਣਾ ਆ? ਹੈਂ, ਤੂੰ ਪਰਦੇ ਨਾਲ ਹੀ ਬਾਹਰ ਜਾ ਕੇ ਤੂੰ ਫੂਕਾ ਮਾਰਦੀ ਰਹਿੰਦੀ ਆ ਉਹਦੇ ਕੰਨਾਂ 'ਚ। ਮੇਰੇ ਨਾਲ ਤੇਰੇ ਕੋਲ ਗੱਲ ਨਹੀਂ ਹੁੰਦੀ? ਬੜੀ ਤੂੰ ਸਿਆਣੀ ਬਣੀ ਦੀ ਆਪਣੇ ਆਪ 'ਚ।
ਦੀਦੀ
ਦੱਸ ਮੈਨੂੰ ਕਿਹਨੂੰ ਦੇ ਕੇ ਆਉਣੇ ਵੀਹ ਰੁਪਏ, ਵੀਹ ਹਜ਼ਾਰ ਰੁਪਇਆ ਲੈ ਕੇ?
ਦੀਦੀ, ਮੈਂ ਕਿਹੜਾ ਵੀਹ ਹਜ਼ਾਰ ਆਪਣੇ ਵਾਸਤੇ ਮੰਗਿਆ? ਤੁਹਾਨੂੰ ਪਤਾ ਕਿ ਬੱਚਿਆਂ ਦੇ ਪਹਿਲੇ ਵੀ ਪੈਸੇ ਤਾਰਨ ਵਾਲੇ ਸੀ। ਰੋਜ਼ ਸਕੂਲੋਂ ਮੈਸੇਜ ਆਉਂਦਾ ਸੀ, ਮਸਾਂ ਪੇਪਰ ਕਰਵਾਏ ਆ। ਹੁਣ ਗਾੜੀ ਐਡਮਿਸ਼ਨ ਹੋਣੀ ਆ ਤੇ ਪੈਸੇ ਤੇ ਚਾਹੀਦੇ ਹੀ ਆ ਨਾ ਸਕੂਲ।
ਪੈਸੇ ਚਾਹੀਦੇ ਆ ਤੈਨੂੰ ਜਿਹੜੇ ਸਕੂਲ, ਉੱਥੇ ਚੁੱਪ ਕਰਕੇ ਨਾ ਤੇ ਸਰਕਾਰੀ ਸਕੂਲ ਐਡਮਿਸ਼ਨਾਂ ਖੁੱਲੀਆਂ ਵਾ, ਉੱਥੇ ਜਾ ਕੇ ਦਾਖਲ ਕਰਾ ਕੇ ਆ ਇਹਨਾਂ ਨੂੰ। ਮੇਰੇ ਕੋਲ ਨਹੀਂ ਇੰਨੇ ਖਰਚੇ ਚੁੱਕੇ ਜਾਂਦੇ। ਤੁਹਾਡਾ ਕੱਪੜਿਆਂ ਲੀੜਿਆਂ ਦਾ ਵੀ ਸਾਰਾ ਖਰਚਾ ਚੁੱਕਿਆ, ਤੁਹਾਡਾ ਰਾਸ਼ਨ ਪਾਣੀ ਦਾ ਵੀ ਸਾਰਾ ਚੁੱਕਿਆ ਵਾ। ਹੋਰ ਪਤਾ ਨਹੀਂ ਤੂੰ ਹੁਣ ਸਾਡੇ ਕੋਲ ਕੀ ਲੱਭਦੀ ਆ। ਮੈਨੂੰ ਤਾਂ ਲੱਗਦਾ ਉਹੀ ਤੂੰ ਸਾਡੀ ਜਾਨ ਲੈ ਕੇ ਹਟੇਂਗੀ।
ਦੀਦੀ, ਦੱਸ ਬੱਚੇ ਤੇ ਪੜ੍ਹਾਉਣੇ ਹੀ ਆ ਨਾ। ਤੁਹਾਨੂੰ ਪਤਾ ਉਹਨਾਂ ਦੇ ਪਾਪਾ ਦਾ ਵੀ ਸੁਪਨਾ ਸੀ ਕਿ ਵਧੀਆ ਸਕੂਲੇ ਪੜ੍ਹਨ, ਪੜ੍ਹ ਲਿਖ ਕੇ ਕੁਛ ਬਣ ਜਾਣ। ਤੇ ਨਾਲੇ ਅਸੀਂ ਕਿਹੜਾ ਤੁਹਾਨੂੰ ਕੁਛ ਕਹਿਣ ਡਏ ਸੀ, ਆਪਣਾ ਹੱਕ ਹੀ ਮੰਗਣ ਡਏ ਆ।
ਨੇ ਕਿਹੜਾ ਹੱਕ ਮੰਗਣ ਡਈ ਆ ਤੂੰ ਆਪਣਾ? ਜਿਹੜਾ ਤੂੰ ਖਾਨੀ ਆ ਇੱਥੇ, ਉਹ ਕਿੱਥੇ ਜਾਂਦਾ ਵਾ? ਹੈ, ਨਾਲੇ ਉਹ ਦੱਸਣ ਡਿਆ ਸੀ ਵੀ ਤੂੰ ਕਹਿੰਦੀ ਆ ਵੀ ਪੈਲੀਆਂ ਦੇ ਵੀ ਮੈਨੂੰ ਹਿੱਸੇ ਪਿੱਸੇ ਦੱਸੋ। ਨਹੀਂ, ਉਹ ਕਿਹੜਾ ਤੂੰ ਹਿਸਾਬ ਕਿਤਾਬ ਮੰਗਦੀ ਆ? ਤੂੰ ਉੱਥੇ ਕਹੀਆਂ ਚਲਾਉਣੀ ਆ ਜਾ ਕੇ? ਕਿਹੜਾ ਕੰਮ ਤੂੰ ਪੈਲੀਆਂ 'ਚ ਕਰਕੇ ਆਉਣੀ ਆ? ਮਰ ਜਾਂਦਾ, ਖੱਪ ਜਾਂਦਾ ਉਹ ਉੱਥੇ ਨੱਕੇ ਬੰਨਦਾ ਸਾਰੀ ਰਾਤ। ਹੈ, ਤੂੰ ਤੇ ਕਿਤੇ ਉੱਠ ਕੇ ਰਾਤ ਵੇਖਦੀ ਵੀ ਨਹੀਂ ਆ ਵੀ ਕਿਹੜੀ ਪੈਲੀ 'ਚ ਪੈਲੀ ਪਾਣੀ ਲੱਗਣਾ ਵਾ ਤੇ ਕਿਹੜੀ 'ਚ ਨਹੀਂ ਲੱਗਣਾ। ਪਤਾ ਹੈਗਾ ਤੈਨੂੰ ਕਿਹੜੀ ਪੈਲੀ ਆਪਣੀ ਆ ਤੇ ਕਿਹੜੀ ਗਵਾਂਢੀਆਂ ਦੀ ਆ? ਤੈਨੂੰ ਤੇ ਇੰਨਾ ਨਹੀਂ ਪਤਾ ਹੋਣਾ ਹਜੇ ਤੱਕ।
ਦੀਦੀ, ਜੇ ਇਹ ਚੀਜ਼ਾਂ ਦਾ ਮੈਨੂੰ ਪਤਾ ਹੁੰਦਾ ਫਿਰ ਘਾਟਾ ਕਾਹਦਾ ਸੀ? ਉਹਨੇ ਜਾਣ ਵਾਲੇ ਨੇ ਵੀ ਕੁੱਖ ਨਾ ਦੱਸਿਆ। ਨਾਲੇ ਮੈਨੂੰ ਕਿਹੜਾ ਪਤਾ ਸੀ ਕਿ ਇਹ ਚੀਜ਼ ਉਹਦੇ ਨਾਲ ਹੋਣੀ ਆ। ਪਰ ਹੁਣ ਜੇ ਇਹ ਚੀਜ਼ ਤੇ ਆ ਗਈ ਤੇ ਮੈਂ ਤੇ ਇਹ ਭਾਜੀ ਨੂੰ ਕਿਹਾ ਕਿ ਭਾਜੀ, ਜੋ ਸਾਡਾ ਠੇਕਾ ਪਾਣੀ ਬਣਦਾ ਵਾ ਨਾ, ਸਾਨੂੰ ਉਹ ਦੇ ਦਿਆ ਕਰੋ ਕਿ ਮੈਂ ਆਪਣੇ ਬੱਚੇ ਪੜ੍ਹਾ ਲਿਆ ਕਰਾਂ ਤੇ ਦਵਾਈ ਦਾਰੂ ਕਰ ਲਿਆ ਕਰਾਂ।
ਤੇ ਠੇਕਾ ਲੈਣਾ ਨਾ ਤੇ ਇੱਥੋਂ ਤਿੱਤ ਬੋਲਦੀ ਬਣ, ਆਪਣਾ ਸਾਰਾ ਬੋਰੀ ਬਿਸਤਰਾ ਕਰ ਲਾ ਗੋਲ ਤੇ ਨਿਕਲ ਜਾ ਇੱਥੋਂ ਫਿਰ। ਆਹੋ, ਠੇਕੇ ਤੈਨੂੰ ਘਰ ਵਿੱਚ ਹੀ ਚਾਹੀਦੇ ਆ ਤੇ ਜਿਹੜਾ ਖਰਚਾ ਹੋਣ ਡਿਆ ਘਰ 'ਚ ਉਹ ਕਿੱਥੋਂ ਲਿਆਉਣੇ ਆ? ਉਹ ਕਿੱਥੋਂ ਆਉਂਦਾ ਵਾ? ਉਹ ਉੱਤੋਂ ਤਾਂ ਨਹੀਂ ਆਉਂਦੇ ਆ ਹੈਗੀਆਂ।
ਚਲੋ ਮੈਂ ਨਹੀਂ ਇਹ ਚੀਜ਼ਾਂ ਦੀ ਗੱਲ ਹੀ ਮੈਂ ਨਹੀਂ ਕਰਦੀ। ਤੁਸੀਂ ਜਿੱਦਾਂ ਕਹਿੰਦੇ ਮੈਂ ਉੱਦਾਂ ਕਰੀ ਜਾਂਦੀ ਆ। ਕਮ ਸੇ ਕਮ ਤੁਸੀਂ ਮੇਰੇ ਬੱਚਿਆਂ ਨੂੰ ਤਾਂ ਸਵਾਦ ਦੇ ਸਕੂਲ ਪੜ੍ਹਾਓ ਫਿਰ।
ਆਹੋ, ਤੇਰੇ ਬੱਚਿਆਂ ਨੂੰ ਉੱਥੇ ਡੀਸੀ ਬਣਾਉਣਾ ਆ ਨਾ। ਉਹ ਜਿਹੜੇ ਵੱਡੇ ਵੱਡੇ ਅਫਸਰ ਬਣੇ ਦੇ ਆ, ਉਹ ਵੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਣੇ ਦੇ ਆ। ਜਿਹੜਾ ਬੱਚੇ ਨੇ ਪੜ੍ਹਨਾ ਹੁੰਦਾ ਨਾ, ਉਹ ਸਰਕਾਰੀ 'ਚ ਵੀ ਪੜ੍ਹ ਜਾਂਦਾ ਤੇ ਜਿਹਨੇ ਨਹੀਂ ਪੜ੍ਹਨਾ ਉਹਨੇ ਪ੍ਰਾਈਵੇਟ 'ਚ ਵੀ ਨਹੀਂ ਪੜ੍ਹਨਾ। ਜਿੱਡੇ ਮਰਜ਼ੀ ਵੱਡੇ ਸਕੂਲ 'ਚ ਪਾ ਲਾ ਇਹਨਾਂ ਨੂੰ, ਇਹਨਾਂ ਤਾਂ ਵੀ ਨਹੀਂ ਪੜ੍ਹਨਾ ਹੈਗਾ। ਸਾਰਾ ਦਿਨ ਤੇ ਉਹ ਲੂਰ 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 ਫਿਰਦੀਆਂ ਰਹਿੰਦੀਆਂ ਗਲੀਆਂ 'ਚ। ਉਹ ਨਹੀਂ ਤੈਨੂੰ ਪਤਾ ਲੱਗਦਾ ਹੈਗਾ ਵੀ ਇਹਨਾਂ ਨੂੰ ਅੰਦਰ ਵਾੜ ਕੇ ਪੜ੍ਹਾਵਾਂ ਘੜੀ।
ਦੀਦੀ, ਪੜ੍ਹਦੀਆਂ ਵੀ ਹੈ ਹੀ ਆ। ਅੱਗੇ ਸਗੋਂ ਟਿਊਸ਼ਨ ਵੀ ਜਾਂਦੀਆਂ ਤੇ ਵਧੀਆ ਹੈ। ਹੁਣ ਤਾਂ ਤੁਸੀਂ ਜਦੋਂ ਦਾ ਟਿਊਸ਼ਨ ਤੋਂ ਬੰਦ ਕਰਤਾ ਵਾ, ਉਦੋਂ ਦਾ ਮਾੜਾ ਮੋਟਾ ਘਰੇ ਹੀ ਪੜ੍ਹਨ ਡਈਆਂ ਵਾ। ਤੇ ਪੜ੍ਹਨ ਨੂੰ ਵੀ ਨੂਰ ਹੁਣ ਹੁਸ਼ਿਆਰ ਵਾ ਤੇ ਜੇ ਮਾੜਾ ਮੋਟਾ ਤੁਰੀਆਂ ਵਾ ਤੇ ਚੱਲ ਉਹਨਾਂ ਨੂੰ ਤੁਰੀਆਂ ਤੇ ਕਮ ਸੇ ਕਮ ਮੇਰੀ ਤੇ ਜ਼ਿੰਦਗੀ ਇਸ ਤਰ੍ਹਾਂ ਦੀ ਹੋ ਗਈ, ਕਮ ਸੇ ਕਮ ਮੇਰੇ ਬੱਚੇ ਦੀ ਜ਼ਿੰਦਗੀ ਚੰਗੀ ਹੋ ਜਾਊਗੀ।
ਆਹੋ, ਬਹੁਤ ਪੜ੍ਹਨ ਡੀਆਂ ਉਹ, ਮੈਡਲ ਜਿੱਤ ਜਿੱਤ ਕੇ ਲਿਆਣ ਕੇ ਤੇਰੇ ਗਲ 'ਚ ਪਾਉਂਦੀਆਂ ਆ ਹਨਾ। ਤੈਨੂੰ ਮੈਡਲ ਪਾਉਣ ਡੀਆਂ ਉਹ ਗਲਾਂ 'ਚ ਤੇਰੇ 'ਚ।
ਹੱਦ ਹੋ ਗਈ ਆ ਤੇਰੇ ਵਾਲੀ, ਤੈਨੂੰ ਤੇ ਆਪਣੇ ਆਪ ਮਾਸਾ ਮਾੜਾ ਮੋਟਾ ਹੈ ਹੀ ਨਹੀਂ ਹੈਗਾ ਕਿਤੇ ਵੀ ਮੈਂ ਕੋਈ ਥੋੜਾ ਬਹੁਤਾ ਘਰ ਦਾ ਸੋਚਾਂ ਕੁਛ, ਚੁੱਪ ਕਰਕੇ ਨਾ।